ਅੱਜ ਅਸੀਂ ਗੱਲ ਕਰਾਂਗੇ ਉਹ ਵਿਰਾਸਤੀ ਕਿਲੇ ਦੀ, ਜਿਸ ਦੇ ਅੰਦਰ ਕੂੜੇ ਦੇ ਡੰਪ ਨੇ ਜਿਹੜੇ ਨਗਰ ਕੌਂਸਲ ਨਾਭਾ ਵੱਲੋਂ ਬਣਾਏ ਗਏ ਨੇ ਔਰ ਉਸ ਨੂੰ ਲੈ ਕੇ ਅਕਾਲੀ ਦਲ ਵੱਲੋਂ ਲਗਾਤਾਰ ਆਵਾਜ਼ ਚੁੱਕੀ ਜਾ ਰਹੀ ਹੈ। ਸਾਡੇ ਨਾਲ ਨੇ ਅਕਾਲੀ ਦਲ ਦੇ ਆਗੂ ਔਰ ਸਾਬਕਾ ਨਗਰ ਕੌਂਸਲ ਪ੍ਰਧਾਨ ਗੁਰਸੇਵਕ ਸਿੰਘ ਗੋਲੂ।
ਹੁਣ ਅਸੀਂ ਨੇ ਕੱਲ੍ਹ ਨੂੰ ਪੰਜ ਵਜੇ ਮਹਾਰਾਣੀ ਸਾਹਿਬ ਤੋਂ ਟਾਈਮ ਲਿਆ ਉਹਨਾਂ ਨੂੰ ਮਿਲਣ ਦਾ। ਪਰ ਮੈਂ ਤੁਹਾਨੂੰ ਇਹ ਦੱਸਣੀ ਚਾਹੁੰਦਾ ਕਿ ਕੱਲ੍ਹ ਤੇ ਅੱਜ ਦੇ ਵਿੱਚ ਜਦੋਂ ਦੀ ਮੈਂ ਪੋਸਟ ਪਾਈ ਆ, ਪਿੰਡਾਂ 'ਚੋਂ ਬਹੁਤ ਲੋਕਾਂ ਦੇ ਫੋਨ ਆ ਰਹੇ ਨੇ ਵੀ ਅਸੀਂ ਜਾਂ ਆਵਾਂਗੇ, ਸ਼ਹਿਰ 'ਚੋਂ ਬਹੁਤ ਲੋਕਾਂ ਦੇ। ਮੈਂ
ਕਹੇ ਤੇ ਕਿਹੜੀ ਸੰਸਥਾ ਇਕੱਠੀ ਹੋਈ ਹੈ, ਇਹਨੂੰ ਪੁੱਛਦਾ ਕੌਣ ਹੈ, ਇਹਦਾ ਕੌਣ ਮਿੱਤਰ ਆ? ਇਹਦੇ ਨਾਲ ਵਿਵੇਕ ਸਿੰਗਲਾ ਫਿਰਦਾ ਸੀ ਜਿਹੜੇ ਇਹਨੂੰ ਸਟੈਂਡ ਕਰਨ ਵਾਲੇ ਸੀ, ਇਹਦੇ ਨਾਲ ਜਾਦੂ ਵੀਰੇ ਹੋਣੀ ਸਾਰੇ ਜਿਹੜੇ ਇਹਦੇ ਨਾਲ ਸੀ, ਅੱਜ ਇਹਦੇ ਨਾਲ ਇੱਕ ਬੰਦਾ ਨਹੀਂ, ਕਿਉਂਕਿ ਇਹ ਦੋ ਮੂੰਹਾ ਸੱਪ ਹੈ। ਇਹ ਬੰਦਾ ਪੈਸੇ ਦਾ ਮਿੱਤਰ ਹੈ, ਪੈਸੇ ਤੋਂ ਇਲਾਵਾ ਇਹਦਾ ਕੋਈ ਲੈਣ ਦੇਣ ਨਹੀਂ। ਅੱਜ ਇਸੇ ਕਰਕੇ ਇਹਦਾ ਕੋਈ ਵੀ ਫਰੈਂਡ ਸਰਕਲ ਇਹਨੂੰ ਸਾਰੇ ਛੱਡ ਗਏ। ਉਹ ਮੈਨੂੰ ਸਮਝਾਉਂਦੇ ਸੀ ਵੀ ਇਹ ਦੋ ਮੂੰਹਾ ਸੱਪ ਹੈ, ਇਹਦਾ ਖਹਿੜਾ ਛੱਡ ਦੇ, ਨਹੀਂ ਇਹ ਤੈਨੂੰ ਡੰਗ ਮਾਰੂ ਹੀ ਮਾਰੂ, ਪਰ ਇਹ ਡੰਗ ਮਾਰਨ ਤੋਂ ਪਹਿਲਾਂ ਹੀ ਮੈਂ ਬਚ ਗਿਆ।
ਸੌ ਪੈਂਹਠ ਦਿਨ ਦੇ ਵਿੱਚੋਂ ਤਿੰਨ ਦਿਨ ਉਰੇ ਮਹਾਰਾਜ ਸਾਹਿਬ ਦਾ ਪ੍ਰਕਾਸ਼ ਹੁੰਦਾ ਤੇ ਬਾਕੀ ਤਿੰਨ ਸੌ ਬਾਹਠ ਦਿਨ ਇੱਥੇ ਕੂੜਾ ਰਹਿੰਦਾ ਹੈਗਾ। ਸੋ ਇਸ ਗੱਲ ਨੂੰ ਆਪਾਂ ਚਾਹੁੰਦੇ ਹਾਂ ਕਿ ਇਹ ਅਪਮਾਨ ਆ, ਹੋਰ ਕੀ ਆ ਇਹ। ਇਸ ਕਰਕੇ ਇਹਨੂੰ ਪੂਰਾ ਸਾਫ਼ ਕੀਤਾ ਜਾਵੇ ਤੇ ਇਹੀ ਸਾਡੀ ਬੇਨਤੀ ਆ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਇੱਥੇ ਕਰਾਂਗੇ।
ਸਾਹਿਬ ਹੁੰਦਾ, ਉਹ ਕਹਿੰਦੇ ਸਾਲ 'ਚ ਇੱਕ ਵਾਰੀ ਉਦੋਂ ਵੀ ਦਾ ਕੂੜਾ ਚੱਲਦਾ।
ਇਹਨਾਂ ਨੇ ਕੀ ਕੀਤਾ ਜੀ? ਅਖੰਡ ਪਾਠ ਕੌਣ ਕਰਾਉਣ ਲੱਗਿਆ? ਗੁਰਦੇਵ ਸਿੰਘ ਦੇਵਮਾਨ। ਇਹਨੂੰ ਪੁੱਛੋ ਮੱਖਣ ਲਾਲ ਨੂੰ, ਤੂੰ ਅੱਜ ਤੱਕ ਉੱਥੇ ਅਖੰਡ ਪਾਠ ਰਖਾਇਆ ਸੀ? ਜਾਂ ਕਿਸੇ ਹੋਰ ਸਰਕਾਰ ਦੇ ਕਿਸੇ ਬੰਦੇ ਨੇ ਅੱਜ ਤੱਕ ਉੱਥੇ ਅਖੰਡ ਪਾਠ ਰਖਾਇਆ ਸੀ?
ਨਹੀਂ।
ਜਿੱਥੇ ਅਖੰਡ ਪਾਠ ਹੁੰਦਾ ਸੀ ਔਰ ਜਦੋਂ ਹੁੰਦਾ ਤਾਂ ਉੱਥੇ ਉਦਣ ਪੂਰੀ ਫੁੱਲ ਸਫਾਈ ਵੀ ਹੁੰਦੀ ਹੈ, ਉਦਣ ਪੂਰਾ ਟੈਂਟ ਵੀ ਲੱਗਦਾ।
ਹਾਂ, ਉਹਦਾ ਕਹਿੰਦਾ ਤਿੰਨ ਦਿਨ ਐਨ ਸ਼ੀਸ਼ੇ ਵਰਗਾ ਹੋ ਜਾਂਦਾ, ਸਾਫ਼ ਹੁੰਦਾ।
ਬਿਲਕੁਲ ਜਿੱਥੇ ਕਚਹਿਰੀ ਸੀ, ਜਿੱਥੇ ਸਾਹਮਣੇ ਮਹਿਲ ਬਣਿਆ ਹੋਇਆ ਸੀ, ਉੱਥੇ ਅਖੰਡ ਪਾਠ ਹੁੰਦਾ, ਉੱਥੇ ਕੂੜਾ ਕਿੱਥੇ ਦਿਖਾਓ। ਹੁਣ ਕੀ ਤੁਹਾਨੂੰ ਕੀ ਲੱਗਦਾ ਵੀ ਐਡੇ ਵੱਡੇ ਕਿਲੇ ਨੂੰ ਨਗਰ ਕੌਂਸਲ ਨਾਭਾ ਜਾਂ ਇੱਕ ਛੋਟਾ ਜਿਹਾ ਪਿਆਦਾ ਪੱਪੂ ਸਟੀਲ ਜਾਂ ਉਹਦੀ ਘਰ ਵਾਲੀ ਪਤਨੀ ਨਗਰ ਕੌਂਸਲ ਪ੍ਰਧਾਨ ਉਹ ਸਾਂਭ ਲੂਗੀ? ਬੜਾ ਵੱਡਾ ਬਜਟ ਹੈ ਜੀ ਕਿਲੇ ਨੂੰ ਸੁਧਾਰਨ ਦਾ। ਅਸੀਂ ਤਾਂ ਕਹਿੰਦੇ ਹਾਂ ਸਰਕਾਰਾਂ ਧਿਆਨ ਦੇਣ ਇਸ ਵੱਲ, ਵੱਡਾ ਬਜਟ ਭੇਜਣ ਤੇ ਕਿਲੇ ਦੀ ਸਾਂਭ ਸੰਭਾਲ ਹੋਵੇ। ਜਿੰਨਾ ਕੂੜਾ ਸ਼ਹਿਰ ਦੇ ਵਿੱਚੋਂ ਸਾਫ਼ ਹੋ ਗਿਆ ਉਹਦਾ ਕ੍ਰੈਡਿਟ ਸਾਨੂੰ ਇਹ ਗੋਲੂ ਗੋਲੂ ਵਰਗੇ ਤੋਂ ਨਹੀਂ ਲੈਣਾ ਹੈਗਾ। ਸਾਨੂੰ ਲੋਕ ਜਾਣਦੇ ਨੇ, ਲੋਕਾਂ ਨੂੰ ਪਤਾ ਵੀ ਉਹਨਾਂ ਦੇ ਘਰ ਦੇ ਮੂਹਰੇ ਜਿਹੜਾ ਕੂੜਾ ਕਈ ਕਈ ਦਿਨ ਨਹੀਂ ਚੁੱਕਿਆ ਜਾਂਦਾ ਤੇ ਅੱਜ ਦੋ ਦੋ ਵਾਰ ਗੱਡੀ ਜਾਂਦੀ ਹੈ ਸਵੇਰ।
ਹੁਣ ਜਿਹੜੀ ਇਹਨਾਂ ਨੂੰ ਬਾਰ-ਬਾਰ ਅਸੀਂ ਕਹਿ ਰਹੇ ਹਾਂ, ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੀ ਕਰਾਂਗੇ ਇੱਥੇ ਬੈਠ ਕੇ, ਚਾਹੇ ਬੈਠਣਾ ਪਵੇ, ਚਾਹੇ ਬਾਜ਼ਾਰ 'ਚ ਕਰਨਾ ਪਵੇ, ਜਿਵੇਂ ਮਰਜ਼ੀ ਕਰਨਾ ਪਵੇ।
ਪਹਿਲੀ ਗੱਲ ਤਾਂ ਕੂੜਾ ਉਹ ਹੁਣ ਨਹੀਂ ਗਿਰਨ ਲੱਗਿਆ, ਉਹ ਕਈ ਸਾਲਾਂ ਦਾ ਗਿਰਦਾ ਉੱਥੇ। ਤੇ ਦੂਜੀ ਗੱਲ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਮੱਖਣ ਸਿੰਘ, ਮੱਖਣ ਲਾਲ ਤਾਂ ਵਿਹਲਾ ਹੈ, ਉਹ ਵੀ ਵਿਹਲਾ ਹੈ ਤੇ ਗੋਲੂ ਵੀ ਵਿਹਲਾ ਹੈ।
ਹੂੰ
ਨਾ ਗੋਲੂ ਦਾ ਕੋਈ ਕੰਮ ਨਾ ਕਾਰ, ਨਾ ਕੋਈ ਦੁਕਾਨਦਾਰੀ, ਨਾ ਕੁਛ। ਆਹ ਕੇਬਲ ਕੂਬਲ ਜਿਹੜੀ ਇਹਨਾਂ ਨੇ ਅਕਾਲੀ ਦਲ ਟਾਈਮ ਦੀ ਦੱਬੀ ਹੋਈ ਹੈ ਵਪਾਰੀਆਂ ਦੀ, ਉਹ ਦੱਬ ਕੇ ਇਹ 'ਚੋਂ ਕੁਛ ਦੋ ਚਾਰ ਹਜ਼ਾਰ ਰੁਪਈਆ ਆਉਂਦਾ, ਪਤਾ ਨਹੀਂ ਆਉਂਦਾ, ਪਤਾ ਨਹੀਂ ਕਿਵੇਂ ਕੀ ਠੱਗੀਆਂ ਠੁੱਗੀਆਂ ਮਾਰ ਕੇ ਕਿਹੜਾ ਕੰਮ ਕਿਵੇਂ ਚਲਾਉਂਦਾ, ਇਹਦਾ ਕਿਵੇਂ ਪਰਿਵਾਰ ਦਾ ਗੁਜ਼ਾਰਾ ਚੱਲਦਾ, ਰੱਬ ਜਾਣਦਾ। ਪਰ
ਸਾਨੂੰ ਥੋੜਾ ਜਿਹਾ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਸੀ ਤੁਸੀਂ ਕੋਈ ਕਾਉਂਸਲਰ ਵਗੈਰਾ ਵੀ ਇਕੱਠੇ ਕੀਤੇ ਨੇ, ਮੀਟਿੰਗ ਕੀਤੀ ਆ, ਕੋਈ ਇਹੋ ਜਿਹਾ ਕਦਮ ਵੀ ਕੋਈ ਚੱਕਣ ਜਾ ਰਹੇ ਹੋ?
ਨਹੀਂ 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 ਕੌਂਸਲਰ ਵਾਲੇ ਤਾਂ ਦੇਖੋ ਕਹਿੰਦੇ ਚੋਰ ਨੂੰ ਹੀ ਡਰ ਹੋ ਜਾਂਦਾ ਗਾ। ਕੌਂਸਲਰ ਕਦੋਂ ਇਕੱਠੇ ਕਰਤੇ, ਹਜੇ ਤਾਂ ਕੋਈ ਗੱਲ ਹੀ ਨਹੀਂ ਹੋਈ ਜੀ। ਕੌਂਸਲਰ ਵਾਲਾ ਕੋਈ ਇਹਨਾਂ ਦੇ ਤਾਂ ਵੱਧ ਕੌਂਸਲਰ ਨੇ, ਸਾਡੇ ਲਈ ਤਾਂ ਕੌਂਸਲਰ ਚਾਰ ਪੰਜ ਅਸੀਂ ਵਿੱਚੋਂ ਕਾਂਗਰਸ ਦੇ ਵਿੱਚ, ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਲੜਾਈ ਲੜਾਂਗੇ ਜਿੱਥੇ ਦੇਖੋ ਜਿੱਥੇ ਨਾਭੇ ਸ਼ਹਿਰ ਦੇ ਵਿਕਾਸ ਦੀ ਗੱਲ ਆ, ਅਸੀਂ ਪ੍ਰਧਾਨ ਸਾਡੀ ਭੈਣ ਹੈ, ਪ੍ਰਧਾਨ ਸਾਹਿਬ ਨਾਲ ਖੜ੍ਹੇ ਹਾਂ। ਜਿੱਥੇ ਨਾਭੇ ਦੇ ਵਿਕਾਸ ਦੀ ਆ, ਜਿੱਥੇ ਆ ਸਾਰੀ ਲੋੜ ਆ, ਉੱਥੇ ਅਸੀਂ ਖੜ੍ਹੇ ਹਾਂ। ਅੱਜ ਵੀ ਖੜਾਂਗੇ, ਕੱਲ੍ਹ ਵੀ ਖੜ੍ਹੇ ਸੀ, ਅੱਜ ਵੀ ਖੜਾਂਗੇ। ਸਾਡੀ ਭੈਣ ਆ ਉਹ, ਜਿੱਥੇ ਬੁਲਾਉਣਗੇ ਅਸੀਂ ਜਾਵਾਂਗੇ।
ਪਰ ਉਹ ਤਾਂ ਤੁਹਾਡੇ ਵਾਸਤੇ ਸ਼ਬਦਾਵਲੀ ਬਹੁਤ ਵਧੀਆ ਵਰਤ ਰਿਹਾ, ਆਪਣਾ ਭਰਾ ਕਹਿੰਦਾ, ਸੁਜਾਤਾ ਜੀ ਨੂੰ ਭੈਣ ਕਹਿੰਦਾ ਵੀ ਸਾਨੂੰ, ਉਹ ਕਹਿੰਦਾ ਸ਼ਹਿਰ ਦਾ ਕੋਈ ਵੀ ਕੰਮ ਹੋਵੇ ਮੈਂ ਨਾਲ ਖੜੂੰਗਾ ਸ਼ਹਿਰ ਦੀ ਤਰੱਕੀ ਵਾਸਤੇ।
ਕਾਣਾ ਹੈ, ਮੈਂ ਕਾਣਾ ਨਹੀਂ। ਦੇਖੋ, ਇਹਨੇ ਖਾਧਾ, ਇਹਨੇ ਮੇਰੇ ਤੋਂ ਖਾਧਾ, ਖਵਾਇਆ ਨਹੀਂ ਮੈਨੂੰ, ਉਹ ਤਾਂ ਕਹੂਗਾ ਹੀ। ਮੈਂ ਕਹਿ ਰਿਹਾ ਕਾਣਾ, ਅੱਖ ਚੱਕ ਪਾ ਕੇ ਗੱਲ ਕਰੇ ਮੇਰੇ ਨਾਲ ਵੀ ਖਾਧਾ ਕਿ ਨਹੀਂ ਖਾਧਾ। ਇੱਥੇ ਆ ਕੇ ਈਓ ਦੀ ਕੋਠੀ ਚ ਆ ਕੇ ਰੋਜ਼ ਦਿਨ ਚ ਤਿੰਨ ਟਾਈਮ ਤੇਰਾ ਲੰਚ, ਤੇਰਾ ਡਿਨਰ, ਤੇਰੀ ਰੋਟੀ। ਮੈਂ ਕਿਹਾ ਪੁੱਛਦਾ ਤੇ ਮੈਂ ਤੇਰੀ ਘਰੇ ਰੋਟੀ ਨਹੀਂ ਬਣਦੀ ਯਾਰ, ਇੱਥੇ ਆ ਕੇ ਖਾਂਦਾ ਸੀ ਕਿ ਨਹੀਂ ਖਾਂਦਾ ਸੀ? ਮੇਰੇ ਨਾਲ ਅੱਖ ਅੱਖ ਚ ਪਾ ਕੇ ਅੱਖ ਗੱਲ ਤਾਂ ਕਰੇ। ਕਾਣਾ ਮੈਂ ਉੱਚੀ ਆਵਾਜ਼ 'ਚ ਕਿਉਂ ਗੱਲ ਕਰ ਰਿਹਾ? ਕਿਉਂਕਿ ਮੈਂ ਸੱਚਾ। ਇਹ ਕਿਉਂ ਨਰਮ ਆਵਾਜ਼ 'ਚ ਗੱਲ ਕਰਦਾ? ਕਿਉਂਕਿ ਇਹ ਕਾਣਾ। ਇਹ ਗੱਲ ਕਰੇ, ਆਪਣੇ ਟਾਈਮ ਦਾ ਕੰਮ ਦੱਸੇ ਕੋਈ। ਮੈਂ ਤਾਂ
ਤੇ ਲਗਾਤਾਰ ਤੁਸੀਂ ਲਾਈਵ ਹੋ ਰਹੇ ਹੋ ਜਾਂ ਬੋਲ ਰਹੇ ਹੋ, ਪਰ ਓਪੋਜੀਸ਼ਨ ਦੇ ਕਮੈਂਟ ਨੇ ਜਿਹੜੇ ਬਿਲਕੁਲ ਰਫ ਆ ਰਹੇ ਨੇ। ਕਦੇ ਕਹਿੰਦਾ ਦੋ ਮੂੰਹਾਂ ਸੱਪ ਹੈ, ਕਦੇ ਕਹਿੰਦੇ ਪੈਸੇ ਮੰਗਦਾ, ਪੈਸੇ ਕੁਝ ਲੈ ਵੀ ਗਿਆ, ਇਹੋ ਜਿਹੀਆਂ ਗੱਲਾਂ ਆ ਰਹੀਆਂ ਨੇ। ਕਦੇ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਦੇਖੋ, ਮੈਨੂੰ ਨਹੀਂ ਪਤਾ ਕਿਹਦੇ ਕਮੈਂਟ ਆ ਰਹੇ ਨੇ, ਸਾਡੇ ਭਰਾ ਹੀ ਨੇ ਉਹ, ਅੱਜ ਵੀ ਭਰਾ ਨੇ, ਕੱਲ੍ਹ ਵੀ ਭਰਾ ਰਹੇ ਨੇ। ਅਤੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਵੀ ਉਹੀ ਗੱਲ ਆ, ਜਿੱਥੇ ਕੋਈ ਅਸੀਂ ਮੁੱਦਾ ਲੋਕਾਂ ਦਾ ਚੱਕਣਾ ਤਾਂ ਇਹ ਆਮ ਗੱਲਾਂ ਨਹੀਂ ਗੀਆਂ। ਦੇਖੋ, ਪਹਿਲਾਂ ਪੱਤਰਕਾਰ ਭਰਾਵਾਂ ਨਾਲ ਲੜੇ, ਉਹਨਾਂ ਨੂੰ ਇਹੀ ਗੱਲਾਂ ਕਹੀਆਂ, ਜਿਹਦੇ ਜਿਹਦੇ ਨਾਲ ਵੀ ਨਾਭੇ ਸ਼ਹਿਰ 'ਚ ਲੜੇ ਅਤੇ ਉਹਨਾਂ ਨੂੰ ਇਹੀ ਗੱਲਾਂ ਕਹੀਆਂ। ਕਦੇ ਗਰੁੱਪਾਂ ਦੇ ਵਿੱਚ ਸਾਨੂੰ ਕੁਛ ਕਿਹਾ ਜਾਂਦਾ, ਕੁਛ ਕਿਹਾ, ਪਰ
ਉਹਨਾਂ ਨੂੰ ਤਾਂ ਇਹ ਗੱਲ ਦਾ ਸ਼ੱਕ ਹੈ ਵੀ ਰੌਲਾ ਕੂੜੇ ਦਾ ਨਹੀਂ ਹੈਗਾ, ਕੋਈ ਹੋਰ ਗੱਲ ਹੈ, ਵੀ ਤੁਹਾਡਾ ਆਪਸੀ ਇੰਨਾ ਪ੍ਰੇਮ ਸੀ ਵੀ ਇੱਕਦਮ ਕੂੜ।
ਨਹੀਂ ਸਰ, ਮੈਂ ਤਾਂ ਤੁਹਾਨੂੰ ਦੱਸ ਰਿਹਾ ਜੀ, ਮਾਲ ਇਹ ਥ੍ਰੈਟ ਕਰਦਾ ਜੀ, ਇਹ ਗੁਰੂ ਜਿਹੜਾ ਇਹ ਥ੍ਰੈਟ ਕਰਦਾ, ਇਹ ਬਲੈਕਮੇਲ ਕਰਦਾ।
ਹਾਂ ਹਾਂ ਹਾਂ
ਆਪਾਂ ਹੁੰਦੇ ਨਹੀਂ। ਇਹਨੇ ਪੰਜ ਸਾਲ ਛੱਟੀ ਨੂੰ ਵੀ ਇਹੀ ਕੰਮ ਕਰਕੇ ਰੱਖਿਆ, ਸਾਰਾ ਨਾਭਾ ਜਾਣਦਾ। ਮੈਨੂੰ ਇਹ ਪੁੱਛੋ ਵੀ ਇਹਦੀ ਇਹਦੇ ਕੰਮ ਕੀ ਹੈ ਜੀ, ਇਹਦੀ ਦੁਕਾਨਦਾਰੀ ਪੁੱਛੋ। ਐਂ ਕਰੋ, ਮੇਰਾ ਘਰ ਦੇਖ ਆਓ, ਇਹਦਾ ਮਹਿਲ ਦੇਖ ਆਓ, ਸੁਖਬੀਰ ਬਾਦਲ ਦੇ ਮਹਿਲ ਦੀ ਕਾਪੀ ਕੀਤੀ ਹੈ। ਇਹਦਾ ਕੰਮ ਕੀ ਹੈ? ਇੱਕ ਟੁੱਟਿਆ ਹੋਇਆ ਪ੍ਰੀਆ ਸਕੂਟਰ ਹੁੰਦਾ ਸੀ ਇਹਦੇ ਕੋਲ।
ਹੂੰ
ਕੇਬਲ ਚੋਂ ਹੀ ਬਸ ਜਿਹੜੀ ਲੋਕਾਂ ਦੀ ਕੇਬਲ ਪੁਰਾਣੀ ਪੂਰੀ ਮਿੰਟੂ ਹੋਰ ਇਹਨਾਂ ਦੇ ਕੇਬਲ ਚੱਲਦੀ ਸੀ, ਉਹੀ ਦੱਬੀ ਹੋਈ ਹੈ ਨਾ, ਉਹਦੇ ਚੋਂ ਹੀ ਇਹਨੂੰ ਆਉਂਦਾ ਹੋਊਗਾ ਜੋ ਵੀ ਆਉਂਦਾ। ਕੀ ਇਕੱਲੇ ਉਹ ਕੇਬਲ ਦੇ ਪੰਜ ਚਾਰ ਹਜ਼ਾਰ ਰੁਪਏ ਤੋਂ ਤਾਂ ਨਹੀਂ ਐਡਾ ਮਹਿਲ ਖੜਾ ਹੁੰਦਾ? ਪ੍ਰਧਾਨ ਜੀ, ਤੁਸੀਂ ਕਿੰਨੇ ਪੈਸੇ ਕਮਾ ਲਏ ਦੱਸੋ?
ਹੂੰ
ਅਸੀਂ ਵੀ ਚਾਰ ਸਾਲ ਪ੍ਰਧਾਨਗੀ ਕਰ ਲਈ, ਸਾਡੇ ਤੋਂ ਤਾਂ ਕੁਝ ਬਣਿਆ ਨਹੀਂ। ਇਹਨੇ ਦੋ ਸਾਲ ਪ੍ਰਧਾਨਗੀ ਕਰਕੇ ਐਡਾ ਮਹਿਲ ਖੜਾ ਕਰ ਲਿਆ, ਨਾਲ ਪਲਾਟ ਐਡਾ ਵੱਡਾ ਲੈ ਲਿਆ, ਐਡੀ ਵੱਡੀ ਕੋਠੀ ਖੜੀ ਕਰ ਲਈ। ਜਾ ਕੇ ਬਾਹਰ ਦੇਖੋ, ਉਹਦੀ ਵੀ ਵੀਡੀਓ ਬਣਾਓ ਕੋਠੀ ਦੀ ਤੇ ਸਾਡੇ ਟੁੱਟੇ ਹੋਏ ਘਰ ਦੀ ਵੀਡੀਓ ਬਣਾਓ,
ਤੂੰ ਜੀ ਕੀ ਗੱਲਬਾਤ ਆ? ਉਹ ਕਹਿੰਦਾ ਅਸੀਂ ਕਬਜ਼ੇ ਲੈ ਰਿਹਾ, ਇਹਨਾਂ ਨੇ ਕਰਵਾਏ ਸੀ।
ਨਹੀਂ, ਜੇ ਕਰਵਾਏ ਨੇ ਛਡਵਾ ਲਓ, ਜੇ ਅਸੀਂ ਕਰਵਾਏ ਨੇ ਸਾਨੂੰ ਅੰਦਰ ਕਰਾ ਦਿਓ ਫਿਰ। ਦੇਖੋ, ਗੱਲਾਂ ਮਾਰ ਕੇ ਕੀ ਫਾਇਦਾ ਵੀ ਕਬਜ਼ੇ ਕਰਾਏ, ਕਬਜ਼ੇ ਸਾਬਤ ਕਰ ਦਿਓ, ਅੰਦਰ ਕਰਾ ਦੇਣ ਸਾਨੂੰ।
ਆ ਤੁਸੀਂ ਫਿਰ ਚਾਹੁੰਦੇ ਹੋ ਵੀ ਕਾਨੂੰਨ ਦੇ ਮੁਤਾਬਕ ਜੇ ਕੋਈ ਗੱਲ ਗਲਤ ਹੋਈ ਹੈ ਤਾਂ ਕਾਰਵਾਈ ਹੋਣੀ ਚਾਹੀਦੀ।
ਹਾਂ, ਕਾਰਵਾਈ ਹੋਵੇ, ਕੋਈ ਚੱਕਰ ਨਹੀਂ, ਕਾਰਵਾਈ ਹੋਵੇ। ਤੋ ਇਹੀ ਮੇਰੀ ਬੇਨਤੀ ਹੈ ਕਿ
ਪਤਾ ਲੱਗ ਜੂ ਵੀ ਕੌਣ ਕਿੱਥੇ ਕਿਹੜੇ ਪਾਣੀ 'ਚ ਖੜਾ। ਇਹਨੇ ਕਬਜ਼ੇ ਕਰਾਏ ਮੋਤੀ ਬਾਗ ਤੇ ਇਹਨੇ ਕਬਜ਼ਾ ਕਰਾਇਆ, ਵਿਸ਼ਵਕਰਮਾ ਮੰਦਿਰ ਦੇ ਨਾਲ ਓਮ ਜਿੰਦਲ ਵਾਲੀ ਜਗ੍ਹਾ ਤੇ ਇਹਨੇ ਕਬਜ਼ਾ ਕਰਾਇਆ, ਡਿਸਪੋਜ਼ਲ ਤੇ ਇਹਨੇ ਕਬਜ਼ਾ ਕਰਾਇਆ। ਅਸੀਂ ਛਡਾ ਰਹੇ ਹਾਂ ਇਹਨਾਂ ਦੇ ਕਬਜ਼ੇ ਕੀਤੇ ਹੋਏ। ਅਸੀਂ ਜਿਹੜਾ ਕਬਜ਼ਾ ਛਡਾਇਆ ਉਹ ਵੀ ਅਕਾਲੀ ਦਲ ਦੇ ਟਾਈਮ ਦਾ ਕਬਜ਼ਾ ਹੋਇਆ ਹੋਇਆ, ਜਿਹੜਾ ਚਾਰ ਵਿੱਘੇ ਕਬਜ਼ਾ ਅਸੀਂ ਛਡਾਇਆ। ਅਸੀਂ ਬੌੜਾ ਗੇਟ ਆਪਣਾ ਰੇਲਵੇ ਸਟੇਸ਼ਨ ਤੇ ਜਿੱਥੇ ਫਾਇਰ ਦਾ ਦਫ਼ਤਰ ਬਣਾਇਆ, ਉਹ ਕਬਜ਼ਾ ਵੀ ਇਹਦੇ ਟਾਈਮ ਦਾ ਹੋਇਆ ਹੋਇਆ, ਉਹ ਵੀ ਅਸੀਂ ਕਬਜ਼ਾ ਛਡਾਇਆ। ਅਸੀਂ।
ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਰਾਤ ਕੱਲ੍ਹ ਕੋਠੀ ਮਿਲਾ ਕੂੜਾ ਚੱਕਤਾ ਸਾਰਾ, ਉੱਥੋਂ ਦਾ ਚੱਕਿਆ ਗਿਆ ਕਿਉਂਕਿ ਰੌਲਾ ਪੈ ਰਿਹਾ ਜਿੱਦਾਂ ਦਾ ਇਹ, ਉਦੋਂ ਰਾਤ ਕੂੜਾ ਚੱਕਤਾ ਕੋਠੀ ਦੇ ਵਿੱਚੋਂ। ਅਤੇ ਹੁਣ ਉਧਰ ਨੂੰ ਸਿੱਟਣ ਲੱਗ ਗਏ। ਤੇ ਹੁਣ ਇਹਨਾਂ ਨੂੰ ਇਹੀ ਅਸੀਂ ਬੇਨਤੀ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ, ਜੇ ਇਹ ਆਉਣ ਵਾਲੇ ਦਿਨਾਂ ਵਿੱਚ ਨਹੀਂ ਹੁੰਦਾ ਤਾਂ ਸੰਘਰਸ਼ ਲਈ ਫਿਰ ਤਿਆਰ ਰਹੇ ਕਮੇਟੀ।
ਨਹੀਂ ਲੱਗ
ਦੇਖੋ, ਸਤਿ ਸ਼੍ਰੀ ਅਕਾਲ ਜੀ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਇੱਕ ਤਾਂ ਇਹ ਸ਼ਬਦ ਪਹਿਲਾਂ ਤਾਂ ਗਲਤ ਨੇ ਕਿ ਕੂੜੇ ਦਾ ਡੰਪ ਬਣਾਇਆ ਗਿਆ।
ਹੂੰ
ਉੱਥੇ ਅੱਜ ਕੂੜਾ ਨਹੀਂ ਗਿਰਨ ਲੱਗਿਆ, ਉੱਥੇ ਕੂੜਾ ਮੇਰੇ ਖਿਆਲ ਦੇ ਵਿੱਚ ਤਾਂ ਮੈਂ ਜਦ ਦੇ ਹੋਸ਼ੋ ਹਵਾਸ 'ਚ ਹਾਂ, ਮੇਰੀ ਚਾਲੀ ਸਾਲ ਦੀ ਉਮਰ ਹੈ, ਮੈਂ ਉਦੋਂ ਤੋਂ ਹੀ ਕੂੜਾ ਦੇਖ ਰਿਹਾ ਉੱਥੇ ਗਿਰਦਾ ਕੂੜਾ ਗਿਰਦਾ। ਮੈਂ ਇੱਕ ਗੱਲ ਦੀ ਬੇਨਤੀ ਕਰਨਾ ਚਾਹੁੰਦਾ, ਜਦ ਗੁਰਸੇਵਕ ਸਿੰਘ ਗੋਲੂ ਖੁਦ ਪ੍ਰਧਾਨ ਸੀ, ਦੋ ਸਾਲ ਇਹਨੇ ਕਹਿੰਦਾ ਵੀ ਮੈਂ ਪ੍ਰਧਾਨਗੀ ਕੱਟੀ ਹੈ, ਬਿਲਕੁਲ ਇਹ ਦੋ ਸਾਲ ਦੇ ਵਿੱਚ ਨਾਭੇ ਦੇ ਵਿੱਚੋਂ ਕੂੜਾ ਚੁਕਾਉਣ ਲਈ ਇਹਦਾ ਕੀ ਐਫਰਟ ਸੀ?
ਹੂੰ
ਮੈਂ ਤਾਂ ਪੁੱਛ ਪੁੱਛ ਨੂੰ ਮਰ ਗਿਆ ਵੀ ਤੂੰ ਸ਼ਹਿਰ ਦਾ ਇੱਕ ਕੰਮ ਗਿਣਾ ਦੇ, ਸਿਰਫ ਸਿਰਫ ਇੱਕ ਕੰਮ ਗਿਣਾ ਦੇ ਵੀ ਮੈਂ ਦੋ ਸਾਲ ਦੇ ਵਿੱਚ ਠੱਗੀਆਂ ਠੱਗੀਆਂ ਠੋਰੀਆਂ, ਕਬਜ਼ਿਆਂ, ਗੁੰਡਾਗਰਦੀ, ਬਦਮਾਸ਼ੀ, ਉਹ ਤੋਂ ਇਲਾਵਾ ਇਹਨੇ ਦੋ ਸਾਲ 'ਚ ਸ਼ਹਿਰ ਦੇ ਭਲਾਈ ਲਈ ਕੋਈ ਕੰਮ ਕੀਤਾ ਹੋਵੇ। ਦੇਖੋ, ਕਾਂਗਰਸ ਟਾਈਮ ਤੇ ਸ਼ੰਟੀ ਪ੍ਰਧਾਨ ਬਣਿਆ, ਸ਼ੰਟੀ ਟਾਈਮ ਮੇਰੇ ਖਿਆਲ ਦੇ ਵਿੱਚ ਬਹੁਤ ਸੜਕਾਂ ਬਣੀਆਂ, ਇਸ 'ਚ ਕੋਈ ਸ਼ੱਕ ਨਹੀਂ, ਸੜਕਾਂ ਦਾ ਜਾਲ ਵਿਛਿਆ, ਬਹੁਤ ਸੜਕਾਂ ਬਣੀਆਂ।
ਤੇ ਸਾਧੂ ਸਿੰਘ ਧਰਮਸੋਤ ਉਹਨਾਂ ਦੇ ਹੁੰਦੇ ਇੰਟਰਲੋਕ ਹੈ ਜਿਹੜੀ ਤਕਰੀਬਨ ਅੱਸੀ ਪਰਸੈਂਟ ਸਾਰੇ ਸ਼ਹਿਰ 'ਚ ਲੱਗੀ ਹੈ।
ਪਰ ਬਹੁਤ ਮੈਂ ਕਹਤਾ ਨਾ ਜੀ, ਦੇਖੋ ਜੋ ਗੱਲ ਸਹੀ ਹੈ, ਬਹੁਤ ਸੜਕ
ਇਹ ਹੈ ਵੀ ਜੇ ਕੋਈ ਤੁਹਾਡੇ ਤੇ ਇਸ ਗੱਲ ਨੂੰ ਲੈ ਕੇ ਅਟੈਕ ਕਰਦਾ, ਸਫਾਈ ਨੂੰ ਲੈ ਕੇ, ਤੁਸੀਂ ਉਹਦੇ ਤੇ ਪਰਸਨਲ ਅਟੈਕ ਕਰਨ ਲੱਗ ਜਾਂਦੇ ਹੋ।
ਨਹੀਂ, ਬਿਲਕੁਲ ਪਰਸਨਲ ਨਹੀਂ ਕੀਤਾ ਜੀ।
ਤੁਸੀਂ ਹੁਣ ਕਹਿ ਰਹੇ ਹੋ ਉਹਨੂੰ ਦੋ ਮੂੰਹਾਂ ਸੱਪ ਹੈ, ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਨਹੀਂ ਨਹੀਂ, ਉਹ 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 ਮੈਂ ਦੱਸ ਉਹ ਉਹ ਕਾਰਨ ਹੈ। ਮੈਂ ਦੱਸੋ, ਪਹਿਲਾਂ ਤਾਂ ਮੈਂ ਇਸ ਗੱਲ ਦਾ ਉਹਨੂੰ ਜਵਾਬ ਪੁੱਛਿਆ ਕਿ ਅਸੀਂ ਕਦੇ ਨਹੀਂ ਕਿਹਾ ਵੀ ਅਸੀਂ ਨਾਭਾ ਸੌ ਪਰਸੈਂਟ ਸਾਫ਼ ਕਰਤਾ, ਅਸੀਂ ਲੱਗੇ ਹੋਏ ਹਾਂ।
ਹੂੰ ਹੂੰ
ਅਸੀਂ ਇਹ ਗੱਲ ਕਹੀ ਹੈ ਵੀ ਅਸੀਂ ਨਾਭਾ ਅੱਸੀ ਪਰਸੈਂਟ ਸਾਫ਼ ਕਰਤਾ, ਨਾਭੇ ਦੇ ਅਸੀਂ ਅੱਸੀ ਪਰਸੈਂਟ ਡੰਪ ਸਾਫ਼ ਕਰਤੇ, ਜਿਹੜੇ ਇੱਕ ਦੋ ਡੰਪ ਰਹਿ ਗਏ ਉਹਦੇ ਲਈ ਅਸੀਂ ਲੱਗੇ ਹੋਏ ਹਾਂ।
ਹੂੰ
ਕਿਉਂਕਿ
ਕਿਆ ਤੁਸੀਂ ਕੂੜੇ ਦੇ ਡੰਪ ਖਤਮ ਕੀਤੇ ਨੇ? ਜਦੋਂ ਕੇਜਰੀਵਾਲ ਜੀ ਇੱਥੇ ਆਏ ਸੀ, ਉੱਥੇ ਵੀ ਇਹ ਗੱਲ ਹੋਈ ਸੀ ਵੀ ਕੂੜੇ ਦੇ ਡੰਪ ਤੁਸੀਂ ਖਤਮ ਕਰਤੇ, ਪ੍ਰਾਪਤੀ ਆਮ ਆਦਮੀ ਪਾਰਟੀ ਦੀ ਨਾਭੇ ਦੀ ਸਾਢੇ ਤਿੰਨ ਸਾਲ ਦੀ। ਪਰ
ਵਿੱਚ ਨੰਬਰ ਇੱਕ ਹੈ ਪੰਜਾਬ ਦੇ ਵਿੱਚ।
ਹਾਂ ਬਿਲਕੁਲ।
ਅੱਜ ਪੱਚੀ ਲੱਖ ਰੁਪਈਆ ਪਿਛਲੇ ਪੰਜ ਦਸ ਸਾਲ ਦੇ ਵਿੱਚ ਐਵਰੇਜ ਤੇ ਇੱਕ ਸਾਲ ਦੀ ਨਕਸ਼ਿਆਂ ਦੀ ਫੀਸ ਦੀ ਅਸੀਂ ਤਿੰਨ ਕਰੋੜ ਦਸ ਲੱਖ ਰੁਪਈਆ ਇਕੱਠਾ ਕੀਤਾ ਪਿਛਲੇ ਸਾਲ। ਬਾਈ ਜੀ ਨੱਬੇ ਨਹੀਂ, ਮੈਂ ਨੜਿਨਵੇਂ ਪਰਸੈਂਟ ਨਕਸ਼ੇ ਨਾਭੇ ਦਾਅਵਾ ਕਰਦਾ, ਨੜਿਨਵੇਂ ਪਰਸੈਂਟ ਨਕਸ਼ੇ ਨਾਭੇ ਅੱਜ ਪਾਸ ਨੇ। ਲੋਕ ਚਵਾਰਿਆਂ ਦੇ ਨਕਸ਼ੇ ਵੀ ਪਾਸ ਕਰਾਉਣ ਲੱਗ ਪਏ, ਜੇ ਕੋਈ ਚਵਾਰਾ ਬਣ ਰਿਹਾ ਤਾਂ ਉਹ ਪੈਸਾ ਕਿੱਥੇ ਜਾ ਰਿਹਾ? ਸਰਕਾਰ ਕੋਲ, ਸਾਡੀ ਜੇਬ 'ਚ ਤਾਂ ਨਹੀਂ ਜਾ ਰਿਹਾ। ਇਹਨਾਂ ਤੋਂ ਕਿਉਂ ਨਹੀਂ ਇਕੱਠੇ ਹੋਏ ਜੀ? ਇਹ ਪੱਚੀ ਲੱਖ ਤੇ ਕਿਉਂ ਖੜੇ ਸੀ? ਕੀ ਇਹਨਾਂ ਦੇ ਟਾਈਮ ਮਕਾਨ ਨਹੀਂ ਬਣਦੇ ਸੀ? ਮਕਾਨ ਬਣਨੇ ਹੁਣ ਸਾਡੇ ਸਾਡੀ ਟਰਮ ਦੇ ਵਿੱਚ ਸ਼ੁਰੂ ਹੋਏ ਨੇ। ਕਿਉਂ ਅਸੀਂ ਜਿਹੜਾ ਵੀ ਆਉਂਦਾ ਇੱਕੋ ਗੱਲ ਕਹਿੰਦੇ ਆ ਵੀ ਯਾਰ ਆਪਣਾ ਨਕਸ਼ਾ ਪਾਸ ਕਰਾ।
ਰਿਆਸਤੀ ਕਿਲੇ ਨੂੰ ਲੈ ਕੇ ਵੱਡਾ ਵਿਵਾਦ ਹੈ ਜਿਹੜਾ ਨਾਭੇ ਦੇ ਅੰਦਰ ਕੌਂਸਲਰ ਪ੍ਰਧਾਨ ਦੇ ਪਤੀ ਸਮਾਜ ਸੇਵਕ ਪੰਕਜ ਪੱਪੂ ਨਾਲ ਸਾਬਕਾ ਕੌਂਸਲਰ ਅਤੇ ਪ੍ਰਧਾਨ ਰਹੇ ਗੁਰਸੇਵਕ ਸਿੰਘ ਗੋਲੂ ਨਾਲ ਚੱਲਿਆ ਸੀ। ਦੇਖਦੇ ਹਾਂ ਕਿੱਥੇ ਵਿਵਾਦ ਹੈ ਜਿਹੜਾ ਖਤਮ ਹੁੰਦਾ। ਪੰਕਜ ਪੱਪੂ ਵੱਲੋਂ ਦਾਅਵਾ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਸਰਕਾਰ ਵਿੱਚ ਵੱਡੀ ਮਸ਼ੀਨਰੀ ਹੈ ਜਿਹੜੀ ਨਗਰ ਕੌਂਸਲ ਨਾਭਾ ਵਾਸਤੇ ਖਰੀਦੀ ਗਈ ਹੈ, ਪਰ ਹੋਰ ਕਿਸੇ ਪਾਰਟੀ ਵੱਲੋਂ ਵੱਡਾ ਕੰਮ ਹੈ ਜਿਹੜਾ ਵਿਕਾਸ ਦਾ ਸ਼ਹਿਰ ਦੇ ਵਿੱਚ ਨਹੀਂ ਕੀਤਾ ਗਿਆ ਔਰ ਕਰੋੜਾਂ ਰੁਪਏ ਦਾ ਟੈਕਸ ਉਹਨਾਂ ਨੇ ਸਰਕਾਰ ਦੇ ਖਾਤੇ ਲਈ ਮਿਹਨਤ ਕਰਕੇ ਇਕੱਠਾ ਕਰਿਆ। ਦੇਖਦੇ ਹਾਂ ਕਿ ਜੋ ਰਿਆਸਤੀ ਕਿਲ੍ਹਾ ਉਸ ਦੀ ਸਫਾਈ ਨੂੰ ਲੈ ਕੇ ਅੱਗੇ ਕੀ ਕਾਰਜ ਹੈ ਜਿਹੜਾ ਮੌਜੂਦਾ ਸਰਕਾਰ ਵੱਲੋਂ ਹੁੰਦਾ ਜਾਂ ਜਿਨ੍ਹਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਸ਼ਹਿਰ ਨੂੰ ਇਕੱਠਾ ਕਰਕੇ ਕੰਮ ਬੰਦ ਕਰਾਵਾਂਗੇ, ਹੁੰਦਾ ਜਾਂ ਨਹੀਂ।